ਕਰਮਜੀਤ ਕੌਰ ਸਰ ਪਠਾਨਕੋਟ ਬਾਈਪਾਸ ਮਨਾਪੁਰਮ ਵਾਲੇ ਆ ਨਾ ਇੱਥੇ ਮੈਂ ਆਪਣਾ 골ਡ ਜਮਾ ਕਰਵਾਇਆ ਸੀਗਾ 66 ਗ੍ਰਾਮ ਅੱਜ ਤੋਂ ਡੇਢ ਤੋਂ 2 ਸਾਲ ਪਹਿਲੇ ਤੇ ਮੈਂ ਆਪਣਾ ਲੋਨ ਟਾਈਮ ਸਿਰ ਪੇ ਕਰ ਰਹੀ ਆ ਤੇ ਹੁਣ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰਾ 골ਡ 24 ਗ੍ਰਾਮ ਵਿੱਚੋਂ ਮਿਸਿੰਗ ਆ ਨਹੀਂ ਨਹੀਂ ਮੈਂ ਇੰਟਰਸਟ ਪੇ ਕਰਨ ਆਈ ਹੀ ਲਾਗੇ ਕਸਟਮਰ ਰੋਲਾ ਪਾ ਰਿਹਾ ਹੀ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ ਤੇ ਉਹ ਕਹਿੰਦੇ ਆ ਕਿ ਇੱਥੇ 골ਡ ਚੋਰੀ ਹੋ ਗਿਆ ਵਾ ਫਿਰ ਮੈਂ ਨੈਕਸਟ ਡੇ ਆਪਣਾ 골ਡ ਵੇਖਣ ਆਈ ਤੇ ਮੇਰਾ 골ਡ ਤਿੰਨ ਤਿੰਨ ਚਾਰ ਆਈਟਮ ਗੁੰਮ ਸੀ ਗਿਆ ਤਿੰਨੇ ਮੇਰੀਆਂ ਰਿੰਗਾਂ ਇੱਕ 체ਨ ਇੱਕ ਇਅਰਿੰਗ ਸੀਗੇ ਮੇਰੇ 24 ਗ੍ਰਾਮ 골ਡ ਮੇਰਾ ਗੋਮਿਆ ਜਿਹੜਾ ਕਿ ਇਹ ਮੰਨ ਨਹੀਂ ਰਿਹਾ ਹੁਣ ਜਿਹਦੀ ਕਿ ਇਹਨਾਂ ਦਾ এমਪਲੋਏ ਨੇ ਸਲਿੱਪ ਮੇਰੇ ਕੋਲੋਂ ਲੈ ਕੇ ਰੀਨਿਊ ਕਹਿਨ ਦਾ ਕਰਕੇ ਸਲਿੱਪ ਲੈ ਲਈ ਸੀਗੀ ਤੇ ਉਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਰਿਹਾ ਹੁਣ ਇਹ ਮੰਨ ਨਹੀਂ ਰਿਹਾ ਬਾਕੀ ਜੋ ਮੇਰੇ ਕੋਲ ਐਵੀਡੈਂਸ ਆ ਐ ਆ ਤੇ ਇਹਦੇ ਵਿੱਚ ਮੇਰਾ ਨਾਮ ਬੋਲਦਾ ਹਰ ਇੱਕ ਕੰਪਲੇਂਟ ਦੇ ਵਿੱਚ ਹਾਂਜੀ ਇਹ ਕਦੋਂ ਤੁਹਾਡੇ ਨਾਲ ਗੱਲ ਹੋਈ ਹੈ ਕੀ ਕਹਿਣਾ ਹੈ ਇਹ ਮਤਲਬ ਥੋੜਾ ਟਾਈਮ ਦਾ ਮਹੀਨੇ ਦਾ ਟਾਈਮ ਦੇ ਰਹੇ ਆ ਕਿ ਇਹ ਸੋਲੂਸ਼ਨ ਕਰ ਦਾਂਗੇ ਟਾਡਾ 골ਡ ਵਾਪਸ ਮਿਲ ਜਾਏਗਾ। ਹਾਂਜੀ। ਹਾਂਜੀ ਕਹਿੰਦੇ ਆ ਕਿ ਜੋ ਮਤਲਬ ਜਿੰਨੇ ਚੋਰੀ ਕੀਤੀ ਹੈ ਨਾ ਤੇ ਉਹਦੇ ਤੇ ਐਫ ਆਰ ਆਈ ਜਦੋਂ ਹੋ ਜੇਗੀ ਉਦੋਂ ਤੁਹਾਡਾ ਸੋਲੂਸ਼ਨ ਹੋ ਕੇ ਤੁਹਾਨੂੰ ਤੁਹਾਡਾ 골ਡ ਵਾਪਸ ਦਿੱਤਾ ਜਾਏਗਾ। 24 ਗ੍ਰਾਮ ਲਾਉਣ ਲਾਉਣ ਨੇ ਉਹ ਕਿ ਤਾ ਬੀਜਿਆੜਾ ਗ੍ਰਾਮ ਲਾਉਣ ਮੰਨ ਕਰਾ ਕੇ ਇਹਨਾਂ ਨੇ। 24 ਗ੍ਰਾਮ ਲਾਉਣ ਕੀਤਾ ਹੋਇਆ। ਠੀਕ ਹੈ ਉਹਦੀ ਪੁਰਾਣੇ ਐਮਪਲਾਈ ਤੁਸੀਂ ਨੇ ਐਪਰ ਡੇਟੀ ਪਾਇਆ। ਉਹ ਤਾਂ 64 ਗ੍ਰਾਮ ਨਾ 64 ਗ੍ਰਾਮ ਦਿਖਾਉਣਾ। ਡੈਕਟਰ ਦੀ ਹੋਇਆ ਮਕਵਾਰੀ ਆਉ। ਮੈਂ ਜਿਹਨਾਂ ਸਬੰਧਾਂ ਦੀ ਰਿਪੋਰਟ ਇਨਕੁਆਰੀ ਕਰੂਗੀ ਅਪਰ ਪੰਜਾਬ ਲਾਈ ਤੇ ਹੋ ਚੁੱਕੀ ਹੈ ਜੀ ਤਾਂ ਤਾਂ ਕਸਟਮਰ ਵਿਚਾਰ ਆ ਰਿਹਾ ਜੀ ਐਫ ਆਈ ਆਰ ਪਈ ਗਈ ਹੈ ਹਾਂ ਬਿਲਕੁਲ ਸਰ ਬਿਲਕੁਲ ਪੰਜ ਜੂਨੂਈ ਦਾ ਸੁਝਣਾ ਦਿੰਦੇ ਕਦੋਂ ਪਈ ਗਈ ਥੋੜੀ ਜਿਹੀ ਉਹ ਐਫ ਆਈ ਆਰ ਪਿਛਲੇ ਸੱਤ ਦਿਨਾਂ ਚ ਕਾਰਨ ਰਾਈਨੇ ਪੈਣ ਦੀ ਗੱਲ ਹੈ ਸਰ ਜਿਹੜੀ ਸਰਾਂ ਦੇ ਰੈਟਿਕਾ ਪੀ ਆਰ ਕੀ ਲਈ ਇਨਕੁਆਰੀ ਹੋ ਰਹੀ ਹੈ ਉਹਨਾਂ ਕੋਲ ਤੋਂ ਬਾਅਦ ਜਿਹੜੀ ਉਹ ਪ੍ਰੋਸੈਸ ਹੋ ਗਮਾਡੋਂ ਪ੍ਰੋਸੈਸਰੂ ਬੋਲਣ ਵਿੱਚੋਂ ਪਰ ਕੰਪਨੀ ਪ੍ਰੋਸੈਸ ਦੇ ਅਤੋਂ ਚੱਲਣਾ ਪੈਣਾ ਸਰ ਥੋੜੀ ਜਿਹੀ ਉਹ ਐਫ ਆਈ ਆਰ ਹੋਈ ਵੀ ਨਾ ਉਸ EMPLOYEE ਦੇ ਕਿਹੜੇ ਕਿਹੜੇ ਥਾਂ ਤੇ ਕਿਹੜਾ ਪਾਣਾ ਲੱਗਦਾ 8 8 ਨੰਬਰ ਐਪਲੀਕੇਸ਼ਨ ਨੂੰ ਕੋਟਾ ਕਪੀ ਤੇ ਲੈਣੇ ਤੁਹਾਨੂੰ ਮਿਲ ਸਕਦੀ ਹੈ 8 ਨੰਬਰ ਦੇ ਨਾ ਦੇ ਦੋ ਐਪਲੀਕੇਸ਼ਨ ਦੇ ਦੋ ਨੇ ਇਹ ਐਪਲੀਕੇਸ਼ਨ ਹੈ ਕਿ ਸਰ ਉਹ ਸਭ ਮੈਡੀਕਲ ਕੀਤਾ ਜਾਂਦਾ ਹੈ ਕੋਈ ਕੰਪਨੀ ਜਿਹੜਾ ਸਰ ਗੋਲ ਕੁਝ ਵੀ ਪ੍ਰੂਫ ਨਹੀਂ ਕੰਪਨੀ ਕੋਈ ਵੀ ਗੋਲ ਦੇਰੀ ਕੰਪਨੀ ਪ੍ਰੋਸੈਸਰ ਪੋਜੀਸ਼ਨਲ ਲੋਕੀ ਪ੍ਰੋਪਰ ਸਾਰਾ ਕੁਝ ਪ੍ਰੋਸੈਸ ਕਰੂਗਾ ਬਹੁਤ ਥੋੜਾ ਸਮਾਂ ਲੱਗਾ ਮੇਰੇ ਨਾਲ ਕੋਈ ਪਿਆਰ ਹੈ ਜੀ ਬਰਗਿਆ ਰੁਪਿਆ ਕੀ ਉਹ ਤੁਸੀਂ ਐਜ਼ ਇਟੇ ਕੋਈ ਸਰ ਸੌਦਾ ਜੋ ਚਾਰ ਜਰ ਨੇ ਕਿਉਂਕਿ ਚਾਰਜ ਮੈਂ ਤੇ ਮੈਂ ਤੁਹਾਨੂੰ ਸੌਂਦਿਆ ਮੈਂ ਨਹੀਂ ਇੱਥੇ ਰਹੇਗਾ ਹਾਂ ਜੀ ਸਰ ਕਿਹ ਨਾਲ ਜੀ ਮੇਰਾ ਨਾਮ ਐਸੇ ਕੋਲ ਭੇਜਤ ਨਹੀਂ ਤੇ ਮੋਸਾ ਲੇਡੀਜ਼ ਹੈ ਕਰਮਜੀਤਪੁਰ ਜਿੱਥੇ ਮੈਂ ਲੋਨ ਲਿਆ ਸੀਗਾ ਤੇ ਸੋਨਾ ਆਪਣਾ 골ਡ ਜਮਾ ਕਰਵਾਇਆ ਸੀਗਾ ਉਹ ਇਹਦੇ ਪੁਰਾਣੇ ਮੁਲਾਜ਼ਮ ਜਿਹੜੇ ਪਹਿਲਾਂ ਕੰਮ ਕਰਦੇ ਸੀ ਇੱਥੇ ਉਹਨਾਂ ਨੇ ਇਹਨਾਂ ਦਾ 골ਡ ਜਿਹੜਾ ਥੋੜਾ ਵਿੱਚੋਂ ਜਿਹੜਾ ਫਿਰ ਇਹਨਾਂ ਦੇ ਗੈਸੂ ਵਿੱਚ ਕਿੰਨਾ ਸੀਗਾ ਇਹਦਾ ਸ਼ੇਅਰ ਕਰਾਮ ਹੋ ਜਾਣਾ ਇਹ ਕਿੰਨਾ ਚਿਰ ਕਰਦੇ ਨੇ ਇਹ 24 ਗ੍ਰਾਮ ਸੋਨਾ ਘਟਾਉਣ ਦਾ ਹਾਂਜੀ ਉਹਨਾਂ ਕਿੰਨਾ ਵਿਆਜ ਵਗੈਰਾ ਦਿੰਦੇ ਨੇ ਦੋ ਸਾਰੇ ਟਾਈਮ ਸਰ ਦੇ ਰਹੇ ਆ ਤੁਹਾਡੀ ਇਹਨਾਂ ਨਾਲ ਗੱਲ ਹੋ ਗਈ ਮਨੀ ਪ੍ਰੋਵਨ ਕੋਈ ਗੱਲ ਉਹ ਕਹਿੰਦੇ ਸਾਡੀ ਨਾ ਇਸ ਇਸ ਤੋਂ ਬਾਅਦ ਜੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਇਹਨਾਂ ਦਾ ਜੋ ਨੁਕਸਾਨ ਹੈ ਪੂਰਾ ਕੀਤਾ ਜਾ ਰਿਹਾ ਹੈ ਤੋਂ ਬਾਅਦ ਉਸ ਤੋਂ ਬਾਅਦ ਕੰਪਨੀ ਹੈਗੀ ਉਹ ਕੰਪਨੀ ਐਫ ਆਈ ਆਰ ਤੋਂ ਬਾਅਦ ਕਰੇਗੀ ਘਟਣ ਦਾ ਕੀ ਕਰਨਾ ਸੀਗਾ ਅੱਜ ਮੇਰੇ ਘਟਾ ਦਾ ਕਰਨ ਦੀ ਸੀਗਾ ਜਿਹੜਾ ਸੋਟਾ ਉਹ ਜਿਹੜੇ ਪਹਿਲਾਂ ਉਹ ਬੰਦੇ ਛੱਡ ਗਏ ਕੰਮ ਤੋਂ ਉਹਨਾਂ ਨੇ ਹੀ ਰੇੜਾ ਘੇਰੀ ਕੀਤੀ ਤੇ ਆਪਣੇ ਮਨ ਨੂੰ ਕੀ ਕਰਦਾ ਦਿੱਤੀ 12ਵੇਂ ਹਿਲਾਲ ਇਹਨਾਂ ਨੇ ਐਫਆਈਆਰ ਤਾਂ ਗਿਆ ਫਿਰ ਤੋਂ ਬਾਅਦ ਹੀ ਉਸ ਤੋਂ ਅੱਜ ਨਾਂ ਦੇਣਗੇ ਤੇ ਫਿਰ ਉਹ ਕਰਨੀ ਕਰਦੇ ਜਿਹੜੇ ਬੰਦੇ ਕਹਿੰਦੇ ਛੱਡ ਗਏ ਉਹਨਾਂ ਨੂੰ ਹੀ ਰੇੜਾ ਹੋ ਗਿਆ ਉਹਨਾਂ ਨਾਲ ਕੱਲ ਨੂੰ ਥੋੜੇ ਉਹਨਾਂ ਦੇ ਹਾਂ ਉਹਨਾਂ ਦੇ ਬਾਈ ਨੇ ਉਹਨਾਂ ਦੇ ਕਰਵਾਦੋ ਤੇ ਗਈ ਹੈ ਉਹ ਤੋਂ ਇਨਕੁਆਰੀ ਹੋ ਰਹੀ ਹੈ